ਕਹਾਣੀ ਸੱਚੀ ਘਟਨਾ, ਲੇਖਕ ਗੁਰਵਿੰਦਰ ਸਰਸਨੀ। ਇੱਕ ਬਹੁਤ ਸੁੰਦਰ ਔਰਤ ਇੱਕ ਸਰਾਂ ਵਿੱਚ ਗਈ ਤੇ ਕਿਹਾ ਕਿ ਉਹ ਉੱਥੇ ਦੇ ਮਾਲਕ ਨਾਲ ਮਿਲਣਾ ਚਾਹੁੰਦੀ ਹੈ। ਜਦੋਂ ਉਸ ਸਰਾਂ ਦਾ ਮਾਲਕ ਆਇਆ ਤਾਂ ਉਸਨੇ ਉਸ ਅੱਗੇ ਆਪਣੀ ਮੰਗ ਰੱਖੀ। ਔਰਤ: ਕੀ 13 ਨੰਬਰ ਕਮਰਾ ਖਾਲੀ ਹੈ? ਮਾਲਕ: ਜੀ ਮੁਹਤਰਮਾ, ਖਾਲੀ ਹੈ। ਔਰਤ: ਕੀ ਮੈਨੂੰ ਇੱਕ ਰਾਤ ਰਹਿਣ ਲਈ ਮਿਲ ਸਕਦਾ ਹੈ? ਮਾਲਕ: ਹਾਂਜੀ, ਜ਼ਰੂਰ ਮਿਲ ਸਕਦਾ ਹੈ। ਔਰਤ: ਬਹੁਤ ਬਹੁਤ ਧੰਨਵਾਦ। ਕਮਰੇ ਵਿੱਚ ਜਾਣ ਤੋਂ ਪਹਿਲਾਂ ਉਸ ਔਰਤ ਨੇ ਮਾਲਕ ਅੱਗੇ ਇੱਕ ਕਾਲੇ ਚਾਕੂ, ਇੱਕ 30 ਇੰਚ ਲੰਬੇ ਧਾਗੇ ਤੇ ਇੱਕ 70 ਗ੍ਰਾਮ ਵਜ਼ਨ ਦੇ ਸੰਤਰੇ ਦੀ ਮੰਗ ਰੱਖੀ। ਮਾਲਕ ਰਾਜ਼ੀ ਹੋ ਗਿਆ, ਪਰ ਉਹ ਇਹਨਾਂ ਅਜੀਬ ਚੀਜ਼ਾਂ ਦੀ ਮੰਗ ਸੁਣ ਕੇ ਥੋੜ੍ਹਾ ਹੈਰਾਨ ਸੀ। ਔਰਤ ਆਪਣੇ ਕਮਰੇ ਵਿੱਚ ਚਲੀ ਗਈ। ਉਸਨੇ ਉਸ ਰਾਤ ਖਾਣੇ ਦੀ ਜਾਂ ਕਿਸੇ ਹੋਰ ਚੀਜ਼ ਦੀ ਮੰਗ ਨਹੀਂ ਕੀਤੀ। ਇਤਫ਼ਾਕ ਨਾਲ ਮਾਲਕ ਉਸ 13 ਨੰਬਰ ਕਮਰੇ ਦੇ ਨਾਲ ਵਾਲੇ ਕਮਰੇ ਵਿੱਚ ਸੌਂਦਾ ਸੀ। ਅੱਧੀ ਰਾਤ ਹੋਈ ਤਾਂ ਮਾਲਕ ਨੂੰ ਉਸ ਔਰਤ ਦੇ ਕਮਰੇ ਵਿੱਚੋਂ ਅਜੀਬ ਜਿਹੀਆਂ ਆਵਾਜ਼ਾਂ ਸੁਣਾਈ ਦਿੱਤੀਆਂ। ਜੰਗਲੀ ਜਾਨਵਰਾਂ ਦੀਆਂ ਆਵਾਜ਼ਾਂ, ਭਾਂਡੇ ਕੁਰਸੀਆਂ ਦੇ ਡਿੱਗਣ ਦੀਆਂ ਆਵਾਜ਼ਾਂ। ਸਰਾਂ ਦਾ ਮਾਲਕ ਸਾਰੀ ਰਾਤ ਸੌਂ ਨਾ ਸਕਿਆ। ਉਹ ਸੋਚਦਾ ਰਿਹਾ ਕਿ ਇਹ ਸ਼ੋਰ ਆ ਕਿੱਥੋਂ ਰਿਹਾ ਨੇ। ਸੁਬਹ ਹੋਈ, ਉਹ ਔਰਤ ਉਸ ਸਰਾਂ ਦੇ ਮਾਲਕ ਨੇ ਉਸਨੂੰ ਉੱਥੇ ਕੁਝ ਰੁਕਣ ਲਈ ਕਿਹਾ, ਕਿਉਂਕਿ ਉਹ ਕਮਰੇ ਵਿੱਚ ਇੱਕ ਨਿਗਾਹ ਮਾਰਨਾ ਚਾਹੁੰਦਾ ਸੀ। ਉਹ ਜਦ ਕਮਰੇ ਵਿੱਚ ਗਿਆ ਤਾਂ ਉੱਥੇ ਸਭ ਕੁਝ ਤਰਤੀਬ ਨਾਲ ਪਿਆ ਸੀ, ਕੁਝ ਵੀ ਖਿਲਰਿਆ ਹੋਇਆ ਨਹੀਂ ਸੀ। ਉਸਨੂੰ ਉੱਥੇ ਮੇਜ਼ ਉੱਪਰ ਉਹੀ ਧਾਗਾ, ਚਾਕੂ ਤੇ ਸੰਤਰਾ ਪਿਆ ਵੀ ਮਿਲ ਗਿਆ। ਉਸ ਔਰਤ ਨੇ ਕਿਰਾਇਆ ਦਿੱਤਾ ਤੇ ਚਲੀ ਗਈ। ਉਸ ਮਾਲਕ ਨੇ ਰਾਤ ਦੀ ਘਟਨਾ ਬਾਰੇ ਸਰਾਂ ਦੇ ਨੌਕਰਾਂ ਨਾਲ ਗੱਲ ਕੀਤੀ, ਪਰ ਕਿਸੇ ਨੇ ਵੀ ਕੋਈ ਆਵਾਜ਼ ਨਹੀਂ ਸੁਣੀ। ਉਸਨੂੰ ਆਪਣੇ ਆਪ 'ਤੇ ਸ਼ੱਕ ਜਿਹਾ ਹੋਣ ਲੱਗ ਪਿਆ। ਇੱਕ ਸਾਲ ਬਾਅਦ ਉਹੀ ਔਰਤ ਫਿਰ ਉਸ ਸਰਾਂ ਵਿੱਚ ਆਈ। ਉਸਨੇ ਫਿਰ ਮਾਲਕ ਨੂੰ ਮਿਲਣ ਲਈ ਕਿਹਾ। ਮਾਲਕ ਉਲਝਣ ਵਿੱਚ ਸੀ। ਉਸਨੇ ਫਿਰ ਉਹੀ ਇੱਕ ਕਾਲੇ ਚਾਕੂ, ਇੱਕ 30 ਇੰਚ ਲੰਬੇ ਧਾਗੇ ਤੇ 70 ਗ੍ਰਾਮ ਦੇ ਸੰਤਰੇ ਦੀ ਮੰਗ ਕੀਤੀ। ਪਰ ਇਸ ਵਾਰ ਮਾਲਕ ਇਹਨਾਂ ਚੀਜ਼ਾਂ ਦਾ ਮਤਲਬ ਜਾਣਨਾ ਚਾਹੁੰਦਾ ਸੀ। ਉਹ ਸਾਰੀ ਰਾਤ ਸੌਂ ਨਾ ਸਕਿਆ ਤੇ ਅੱਧੀ ਰਾਤ ਤੋਂ ਬਾਅਦ ਉਹੀ ਆਵਾਜ਼ਾਂ ਸੁਣਾਈ ਦਿੱਤੀਆਂ, ਜੋ ਇੱਕ ਸਾਲ ਪਹਿਲਾਂ ਵਾਲੀ ਰਾਤ ਸੁਣੀਆਂ ਸੀ। ਫਿਰ ਸੁਬਹ ਉਹ ਔਰਤ ਕਿਰਾਇਆ ਦੇਣ ਲਈ ਆਈ। ਮਾਲਕ ਨੇ ਇਸ ਵਾਰ ਚੰਗੀ ਤਰ੍ਹਾਂ ਕਮਰੇ ਦੀ ਪੜਤਾਲ ਕੀਤੀ, ਪਰ ਸਭ ਕੁਝ ਠੀਕ-ਠਾਕ ਸੀ। ਮਾਲਕ ਹੁਣ ਪਰੇਸ਼ਾਨ ਹੋ ਚੁੱਕਿਆ ਸੀ। ਇਹ 13 ਨੰਬਰ ਕਮਰਾ ਹੀ ਕਿਉਂ ਲੈਂਦੀ ਹੈ? ਉਹ ਚਿੱਟਾ ਧਾਗਾ ਕਿਉਂ ਮੰਗਦੀ ਹੈ? ਕਾਲੇ ਚਾਕੂ ਦਾ ਭਲਾ ਕੀ ਕੰਮ? ਪਰ ਉਹ ਕਿਸੇ ਵੀ ਨਤੀਜੇ 'ਤੇ ਨਾ ਪਹੁੰਚ ਸਕਿਆ। ਉਸਨੂੰ ਕੁਝ ਵੀ ਸਮਝ ਨਾ ਆਇਆ। ਉਹ ਮਾਲਕ ਫਿਰ ਅਗਲੇ ਸਾਲ ਦੀ ਉਡੀਕ ਕਰਨ ਲੱਗ ਪਿਆ, ਇਸ ਉਮੀਦ ਵਿੱਚ ਕਿ ਉਹ ਫਿਰ ਵਾਪਸ ਆਵੇਗੀ ਅਤੇ ਉਸਦੀ ਉਲਝਣ ਦਾ ਜਵਾਬ ਦੇਵੇਗੀ। ਉਹ ਪੂਰਾ ਇੱਕ ਸਾਲ ਇੰਤਜ਼ਾਰ ਕਰਦਾ ਰਿਹਾ। ਅਗਲੇ ਸਾਲ ਦੇ ਪਹਿਲੇ ਹੀ ਦਿਨ ਉਹ ਔਰਤ ਫਿਰ ਵਾਪਸ ਆਈ। ਉਸਨੇ ਉਹੀ ਕਮਰੇ ਦੀ ਮੰਗ ਕੀਤੀ, ਉਹੀ ਸਭ ਚੀਜ਼ਾਂ ਮੰਗੀਆਂ ਤੇ ਕਮਰੇ ਵਿੱਚ ਚਲੀ ਗਈ। ਉਸ ਰਾਤ ਫਿਰ ਉਹੀ ਆਵਾਜ਼ਾਂ ਆਈਆਂ।
ਪਰ ਇਸ ਵਾਰ ਆਵਾਜ਼ਾਂ ਹੋਰ ਉੱਚੀਆਂ ਸਨ। ਅਗਲੀ ਸੁਬਹ ਜਦ ਔਰਤ ਕਿਰਾਇਆ ਦੇ ਕੇ ਜਾਣ ਲੱਗੀ ਤਾਂ ਮਾਲਕ ਨੇ ਉਸ ਨੂੰ ਰੋਕਿਆ ਤੇ ਅੱਧੀ ਰਾਤ ਨੂੰ ਕਮਰੇ ਵਿੱਚੋਂ ਆਉਣ ਵਾਲੀਆਂ ਆਵਾਜ਼ਾਂ ਬਾਰੇ ਪੁੱਛਣ ਲੱਗਿਆ। ਔਰਤ: ਜੇ ਮੈਂ ਤੈਨੂੰ ਇਹ ਰਾਜ਼ ਦੱਸ ਦੇਵਾਂ ਤਾਂ ਵਾਅਦਾ ਕਰ ਕਿ ਅੱਗੇ ਇਹ ਕਿਸੇ ਨੂੰ ਨਹੀਂ ਦੱਸੇਂਗਾ। ਮਾਲਕ: ਮੈਂ ਵਾਅਦਾ ਕਰਦਾ ਹਾਂ। ਔਰਤ: ਕਸਮ ਖਾ। ਮਾਲਕ: ਮੈਂ ਕਸਮ ਖਾਨਾਂ ਕਿ ਇਹ ਰਾਜ਼ ਮੇਰੇ ਤੱਕ ਹੀ ਰਹੇਗਾ। ਤੇ ਅਖੀਰ ਵਿੱਚ ਉਸ ਔਰਤ ਨੇ ਉਹ ਰਾਜ਼ ਉਸ ਸਰਾਂ ਦੇ ਮਾਲਕ ਨੂੰ ਦੱਸ ਦਿੱਤਾ। ਪਰ ਉਹ ਮਾਲਕ ਆਪਣੀ ਜ਼ੁਬਾਨ ਦਾ ਪੱਕਾ ਸੀ। ਉਸਨੇ ਅੱਜ ਤੱਕ ਇਹ ਰਾਜ਼ ਕਿਸੇ ਨੂੰ ਨਹੀਂ ਦੱਸਿਆ। ਜਦ ਉਹ ਦੱਸੇਗਾ ਤਾਂ ਮੈਂ ਵੀ ਤੁਹਾਨੂੰ ਦੱਸ ਦਊਂ। ਉਦੋਂ ਤੱਕ ਆਪਣਾ ਕੰਮ ਕਰੋ। ਆਪਣਾ ਟਾਈਮ ਖਰਾਬ ਕਰਨ ਲਈ ਬਹੁਤ ਬਹੁਤ ਧੰਨਵਾਦ।